ਕਿੱਦਾਂ? ਤੁਹਾਨੂੰ ਵੀ ਲੇਟ ਹੀ ਪਤਾ ਲੱਗਾ ਨਾ? ਹੈਂ? ਤੁਹਾਨੂੰ ਵੀ ਲੇਟ ਹੀ ਪਤਾ ਲੱਗਾ। ਹੁਣੇ ਮੈਨੂੰ ਲੱਗ ਗਿਆ ਹੀ ਪਤਾ। ਬੱਸ ਰੱਦੀ ਹੋ ਗਈ ਆ।
ਤੇ ਕਿੱਦਾਂ ਤੁਸੀਂ ਬੱਸ ਵਿੱਚ ਬੈਠੇ ਸੀਗੇ?
ਹਾਂਜੀ ਸਰ।
ਕਿੱਦਾਂ ਇਹ ਸਾਰੀ ਘਟਨਾ ਵਾਪਰੀ ਜਿਹੜੀ?
ਸਰ, ਅਸੀਂ ਗੁਰਦਾਸਪੁਰ ਤੋਂ ਲੁਧਿਆਣਾ ਜਾ ਰਹੇ ਸੀਗੇ ਅਤੇ ਟਾਂਡੇ ਦੇ ਵਿਚਕਾਰ ਜਦੋਂ ਬੱਸ ਆਈ, ਇੱਕ ਟਰੈਕਟਰ ਆ ਰਿਹਾ ਸੀਗਾ, ਉਹ ਟਰਨ ਲੱਗਾ ਸੀਗਾ ਕਰਨ, ਤਾਂ ਟਰਨ ਉਹਨੂੰ ਬਚਾਉਂਦੇ ਬਚਾਉਂਦੇ ਟਰੈ ਟਰੱਕ ਵਿੱਚ ਬੱਸ ਵੱਜੀ।
ਹੂੰ।
ਫਿਰ ਜਦੋਂ ਆਊਟ ਸਾਈਡ ਆਈ ਬੱਸ, ਫਿਰ ਦੋ ਪਲਟੀਆਂ ਖਾਧੀਆਂ ਬੱਸ ਨੇ ਅਤੇ ਇੱਕ ਇੰਡੀਕਾ ਦਾ ਅਤੇ ਇੱਕ ਐਕਟਿਵਾ ਵਾਲੇ ਦਾ ਐਕਸੀਡੈਂਟ ਹੋਇਆ ਵਾ ਅਤੇ ਟਰੈਕਟਰ ਵਾਲੇ ਦੀ ਡੈਥ ਹੋ ਗਈ ਹੈ। ਤਾਂ ਮੇਰੇ ਆ ਬਾਜੂ 'ਤੇ ਬਹੁਤ ਜ਼ਿਆਦਾ ਸੱਟ ਆ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਖਵਿੰਦਰ ਮਸੀਹ ਹੈ ਜੀ।
ਤੁਸੀਂ ਕਿਤੇ ਜਾ ਰਹੇ ਸੀਗੇ?
ਮੈਂ ਲੁਧਿਆਣੇ ਜਾ ਰਿਹਾ ਸੀ ਜੀ।
ਲੁਧਿਆਣੇ ਜਾ ਰਹੇ ਸੀਗੇ ਨਾ?
ਹਾਂਜੀ।
ਮੌਤ ਫਾਟਕ ਤੇ ਭਿਆਨਕ ਸੜਕ ਹਾਦਸਾ ਹੋਇਆ, ਕੀ ਕਹਿਣਾ ਜੀ?
ਹਾਂਜੀ, ਇਹ ਸਵੇਰੇ ਕੋਈ ਸਵਾ ਕੁ ਸੱਤ ਵਜੇ ਦੇ ਕਰੀਬ ਪੈਰਾਡਾਈਜ਼ ਕੰਪਨੀ ਦੀ ਬੱਸ ਜਿਹੜੀ ਦਸੂਹੇ ਤੋਂ ਟਾਂਡੇ ਨੂੰ ਜਾ ਰਹੀ ਸੀ, ਇਹ ਅ, ਬਾਰਿਸ਼ ਦੇ ਕਰਕੇ ਓਵਰ ਸਪੀਡ ਸੀਗੀ। ਓਵਰ ਸਪੀਡ ਹੋਣ ਕਰਕੇ, ਸਕਿੱਡ ਕਰਕੇ ਇੱਥੇ ਇੱਕ ਟਰੈਕਟਰ ਖਲੋਤਾ ਸੀ, ਉਹ ਵੀ ਮੂਨਕਾ ਪਿੰਡ ਦਾ ਸੀਗਾ, ਅਮਰੀਕ ਸਿੰਘ ਦਾ। ਇੱਕ ਨਾਲ ਸਿਟੀ ਹੋਂਡਾ ਗੱਡੀ ਖੜੀ ਸੀ, ਉਹਦੇ ਤੇ ਉਹਦੇ ਨਾਲ ਟਕਰਾਈ ਆ ਔਰ ਜਿਹਦੇ ਵਿੱਚ ਟਰੈਕਟਰ ਚਾਲਕ ਜਿਹੜਾ ਅਮਰੀਕ ਸਿੰਘ ਦਾ ਪ੍ਰਵਾਸੀ ਸੀਗਾ ਡਰਾਈਵਰ, ਉਹਦੀ ਡੈਥ ਹੋ ਗਈ ਆ ਤੇ ਦੋ ਤਿੰਨ ਕੁ ਬੰਦੇ ਜਿਹੜੇ ਸੀਰੀਅਸ ਇੰਜਰਡ ਹੋਏ ਆ। ਬਾਕੀ ਸਾਡੀਆਂ ਟੀਮਾਂ ਜਿਹੜੀਆਂ ਐਸਐਸਐਫ ਵਾਲੀ ਆ, ਇੱਕ ਸੌ ਬਾਰਾਂ ਵਾਲੀ ਟੀਮ ਆ, ਅਹ ਸਾਡੇ ਇੰਸਪੈਕਟਰ ਸਾਹਿਬ ਐਸਐਚਓ ਟਾਂਡਾ ਗੁਰਿੰਦਰਜੀਤ ਨਾਗਰਾ, ਇਹਨਾਂ ਦੀ ਟੀਮ ਇੱਥੇ ਆਣ ਕੇ ਸਾਰਾ ਕੰਟਰੋਲ ਆ। ਟ੍ਰੈਫਿਕ ਨੂੰ ਹੁਣ ਅਸੀਂ ਚਾਲੂ ਕਰਵਾ ਦੇਣ ਲੱਗੇ ਆ।
ਬੱਸ ਕਿ- ਕਿੰਨੇ ਵਿਅਕਤੀ ਸੀ?
ਹਾਂਜੀ,
ਜਿਹੜੀ ਬੱਸ ਪਲਟੀ ਹੈ, ਉਹਦੇ ਵਿੱਚ ਕਿੰਨੇ?
ਉਹ ਬੱਸ ਆਲਮੋਸਟ ਇਹਨਾਂ ਦੀ ਫੁੱਲ ਹੀ ਹੁੰਦੀ ਹੈ ਜੀ, ਜਿਹੜੇ ਕਿਉਂਕਿ ਸਵੇਰ ਵਾਲੀਆਂ ਬੱਸਾਂ ਤਕਰੀਬਨ ਜਿਹੜੀਆਂ ਫਾਸਟ ਵੀ ਹੁੰਦੀਆਂ ਆ ਔਰ ਬੱਸ ਇਹਨਾਂ ਦੀ ਫੁੱਲ ਸੀਗੀ। ਬੱਸ ਦੀ ਅਹ, ਮਤਲਬ ਗੋਡ ਸੇ ਕਿ ਉਹ ਅਹ, ਕੋਈ ਕੈਜੂਅਲਟੀ ਨਹੀਂ ਹੋਈ। ਅਹ ਜਿਹੜਾ ਟਰੈਕਟਰ ਚਾਲਕ ਦੀ ਉਹਦੀ ਕੈਜੂਅਲਟੀ ਹੋਈ। Thank.